ਇੱਥੇ ਮੋਟਰਸਾਈਕਲ ਖੜਾ ਕੀਤਾ, ਅੰਦਰ ਗਿਆ, ਅੰਦਰ ਹੀ ਅਰਦਾਸ ਹੋਈ ਹੈ, ਉਸੇ ਤਰ੍ਹਾਂ ਹੀ ਸੇਵਾ ਹੋਈ ਮਹਾਰਾਜ ਦੀ ਕਰਕੇ ਆਏ ਹਾਂ। ਬਾਹਰ ਆਏ ਹਾਂ ਤੇ ਮੋ- ਮੋਟਰਸਾਈਕਲ ਹੈ ਨਹੀਂ ਇੱਥੇ।
ਆਹ ਦੇਖ ਲਓ, ਧਾਰਮਿਕ ਚੋਰ ਪਹਿਲਾਂ ਟੇਕਿਆ ਮੱਥਾ ਤੇ ਫਿਰ ਗੁਰਦੁਆਰਾ ਸਾਹਿਬ ਦੇ ਬਾਹਰ ਲੱਗਿਆ ਮੋਟਰਸਾਈਕਲ ਕਰ ਲੈ ਗਿਆ ਚੋਰੀ। GURDASPUR ਦੇ ਗੁਰਦੁਆਰਾ ਸਿੰਘ ਸਭਾ ਦੇ ਅੰਦਰ ਹੀ ਇੱਕ ਸ਼ਾਤਰ ਚੋਰ ਦੇ ਵੱਲੋਂ ਸ਼ਾਮ ਦੇ ਵੇਲੇ ਚੱਲ ਰਹੇ ਰਹਿਰਾਸ ਦੇ ਪਾਠ ਦੇ ਸਮੇਂ ਹੀ ਪਹਿਲਾਂ ਗੁਰਦੁਆਰਾ ਸਾਹਿਬ ਦੇ ਬਾਹਰ ਨਤਮਸਤਕ ਹੋਇਆ ਅਤੇ ਉਸ ਤੋਂ ਬਾਅਦ ਹੀ ਨਾਲ ਹੀ ਬਾਹਰ ਤੋਂ ਹੀ ਕੁਝ ਸੈਕਿੰਡਾਂ ਦੇ ਵਿੱਚ ਬਾਈਕ ਚੋਰੀ ਕਰਕੇ ਫਰਾਰ ਹੋ ਗਿਆ। ਗੁਰਦੁਆਰਾ ਸਿੰਘ ਸਭਾ ਦੇ ਸੇਵਾਦਾਰ ਮੋਹਨ ਸਿੰਘ ਨੇ ਦੱਸਿਆ ਕਿ ਜਦੋਂ ਬਾਈਕ ਨਹੀਂ ਮਿਲੀ ਤਾਂ CCTV ਕੈਮਰੇ ਚੈੱਕ ਕੀਤੇ ਗਏ ਤਾਂ ਪਤਾ ਚੱਲਿਆ ਕਿ ਇੱਕ ਸ਼ਾਤਰ ਚੋਰ ਦੇ ਵੱਲੋਂ ਬਾਈਕ ਚੋਰੀ ਕਰ ਲਈ ਗਈ। ਇਸ ਦੀ ਜਾਣਕਾਰੀ police ਨੂੰ ਦਿੱਤੀ ਗਈ ਹੈ ਤੇ police ਵੱਲੋਂ ਚੋਰ ਦੀ ਭਾਲ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾ ਮਾਮਲਾ ਨਹੀਂ ਕਿ ਜਦੋਂ ਇਹ ਬਾਈਕ ਚੋਰੀ ਹੋਈ ਹੈ, ਇਸ ਤੋਂ ਪਹਿਲਾਂ ਵੀ ਇਸੇ ਇਲਾਕੇ ਦੇ ਵਿੱਚ ਕਈ ਵਾਹਨ ਲਗਾਤਾਰ ਚੋਰੀ ਹੋ ਚੁੱਕੇ ਨੇ।
ਮੇਰਾ ਨਾਮ ਮੋਹਨ ਸਿੰਘ ਹੈ ਜੀ। ਮੈਂ ਇੱਥੇ GURDASPUR 'ਚ ਹੀ ਰਹਿੰਦਾ। ਵੈਸੇ ਮੈਂ ਰੋਜ਼ ਹੀ ਆਉਂਦਾ, ਆ ਕੇ ਮਹਾਰਾਜ ਦੀ ਸੇਵਾ ਕਰੀਦੀ ਹੈ। ਤੇ ਕੱਲ੍ਹ ਵੀ ਮੈਂ ਉਸੇ ਹਿਸਾਬ ਨਾਲ ਆਇਆ, ਇੱਥੇ ਮੋਟਰਸਾਈਕਲ ਖੜਾ ਕੀਤਾ, ਅੰਦਰ ਗਿਆ, ਅੰਦਰ ਹੀ ਅਰਦਾਸ ਹੋਈ ਹੈ, ਉਸੇ ਤਰ੍ਹਾਂ ਹੀ ਸੇਵਾ ਹੋਈ ਮਹਾਰਾਜ ਦੀ ਕਰਕੇ ਆਏ ਹਾਂ। ਬਾਹਰ ਆਏ ਹਾਂ ਤੇ ਮੋ- ਮੋਟਰਸਾਈਕਲ ਹੈ ਨਹੀਂ ਇੱਥੇ। ਫਿਰ ਉਹ ਇਹਨਾਂ ਸੇਵਾਦਾਰਾਂ ਨੇ ਉਹ ਕੈਮਰਾ ਚੈੱਕ ਕੀਤਾ, ਉਹਦੇ ਵਿੱਚ ਉਹ ਬੰਦੇ ਦੀ ਫੋਟੋ ਆਈ, ਵੀਡੀਓ ਵੀ, ਸਭ ਕੁਝ ਉਹ ਉਹ ਹੀ ਰਿਲੀਜ਼ ਹੋਈ। ਸੱਤ ਵਜੇ ਗਏ ਆ police ਸਟੇਸ਼ਨ ਇੱਥੇ ਸਿਟੀ, ਉੱਥੇ ਹੀ ਕੰਪਲੇਂਟ ਕਰਤੀ ਆਪਣੀ। ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਹਾਂ ਜੀ, ਅਸੀਂ ਕਰਾਂਗੇ ਕੋਸ਼ਿਸ਼, ਲੱਭੇਗਾ।
ਹਾਲੇ ਤੱਕ ਕਾਰਵਾਈ ਕੋਈ ਹੋਈ ਨਹੀਂ।
ਇੱਥੇ ਗੁਰਦੁਆਰਾ ਸਾਹਿਬ ਨਹੀਂ ਕੋਈ।
ਨਹੀਂ, ਗੁ- ਗੁਰਦੁਆਰਾ ਸਾਹਿਬ ਨਹੀਂ ਹੋਈ ਮੇਰੇ ਖਿਆਲ ਨਾਲ।
ਹਾਂ, ਮੈਂ ਸ਼ਹਿਰ ਚ ਹੁੰਦੀ ਹੋ ਗਿਆ। ਮੰਗ ਤੇ ਉਹੀ ਕਰਨਾ ਜੇ ਲੱਭ ਕੇ ਦਿੱਤਾ ਜਾਏ। ਇਹ ਮਿਹਨਤ ਕਰਕੇ ਲਿਆ ਇਦਾਂ।
ਮੇਰਾ ਨਾਮ ਮਲਕੀਤ ਸਿੰਘ, ਮੈਂ ਗੁਰ- ਗੁਰਦੁਆਰਾ ਸਿੰਘ ਸਭਾ ਵਿਖੇ ਬਤੌਰ ਗ੍ਰੰਥੀ ਦੀ ਡਿਊਟੀ ਨਿਭਾ ਰਿਹਾ ਤੇ ਅਸੀਂ police police ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਸਰਦਾਰ ਮੋਹਨ ਸਿੰਘ ਦਾ ਮੋਟਰਸਾਈਕਲ, ਜੋ ਕਿ ਰੋਜ਼ ਆ ਗੁਰਦੁਆਰਾ ਸਾਹਿਬ ਵਿਖੇ ਸ਼ਾਮ ਨੂੰ ਆ ਕੇ ਸੇਵਾ ਕਰਦੇ ਆ, ਉਹਨਾਂ ਦਾ ਮੋਟਰਸਾਈਕਲ ਲੱਭਣ ਵਿੱਚ ਪੂਰੀ ਤੋਂ ਪੂਰੀ ਕੋਸ਼ਿਸ਼ ਕੀਤੀ ਜਾਵੇ। ਅਸੀਂ ਸਰਕਾਰ ਤੋਂ, police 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 ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਉਹਨਾਂ ਦਾ ਜੋ ਮੋਟਰਸਾਈਕਲ ਆ, ਉਹਨਾਂ ਨੂੰ ਲੱਭ ਕੇ ਦਿੱਤਾ ਜਾਵੇ ਤੇ ਅੱਗੇ ਤੋਂ ਇਹੋ ਜਿਹੀ ਕੋਈ ਵੀ ਘਟਨਾ, ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਇਹੋ ਜਿਹੀ ਘਟਨਾ ਗੁਰਦੁਆਰਾ ਸਾਹਿਬ ਜਾਂ ਕਿਤੇ ਹੋਰ ਵੀ ਲਾਗੇ ਸਾਗੇ ਕੋਈ ਮੰਦਰਾਂ ਵਿੱਚ ਨਾ ਹੋਏ। ਇੱਦਾਂ ਦੇ ਮਾਹੌਲ ਇੱਥੇ ਗਾਰਡ ਲਾਏ ਜਾਣ। ਅਸੀਂ ਇਹੋ ਮੰਗ ਕਰਦੇ ਹਾਂ।
ਇੱਥੇ ਮੋਟਰਸਾਈਕਲ ਖੜਾ ਕੀਤਾ, ਅੰਦਰ ਗਿਆ, ਅੰਦਰ ਹੀ ਅਰਦਾਸ ਹੋਈ ਹੈ, ਉਸੇ ਤਰ੍ਹਾਂ ਹੀ ਸੇਵਾ ਹੋਈ ਮਹਾਰਾਜ ਦੀ ਕਰਕੇ ਆਏ ਹਾਂ। ਬਾਹਰ ਆਏ ਹਾਂ ਤੇ ਮੋ- ਮੋਟਰਸਾਈਕਲ ਹੈ ਨਹੀਂ ਇੱਥੇ।
ਆਹ ਦੇਖ ਲਓ ਧਾਰਮਿਕ ਚੋਰ, ਪਹਿਲਾਂ ਟੇਕਿਆ ਮੱਥਾ ਤੇ ਫਿਰ ਗੁਰਦੁਆਰਾ ਸਾਹਿਬ ਦੇ ਬਾਹਰ ਲੱਗਿਆ ਮੋਟਰਸਾਈਕਲ ਕਰ ਲੈ ਗਿਆ ਚੋਰੀ। GURDASPUR ਦੇ ਗੁਰਦੁਆਰਾ ਸਿੰਘ ਸਭਾ ਦੇ ਅੰਦਰ ਹੀ ਇੱਕ ਸ਼ਾਤਰ ਚੋਰ ਦੇ ਵੱਲੋਂ ਸ਼ਾਮ ਦੇ ਵੇਲੇ ਚੱਲ ਰਹੇ ਰਹਿਰਾਸ ਦੇ ਪਾਠ ਦੇ ਸਮੇਂ ਹੀ ਪਹਿਲਾਂ ਗੁਰਦੁਆਰਾ ਸਾਹਿਬ ਦੇ ਬਾਹਰ ਨਤਮਸਤਕ ਹੋਇਆ ਅਤੇ ਉਸ ਤੋਂ ਬਾਅਦ ਹੀ ਨਾਲ ਹੀ ਬਾਹਰ ਤੋਂ ਹੀ ਕੁਝ ਸੈਕਿੰਡਾਂ ਦੇ ਵਿੱਚ ਬਾਈਕ ਚੋਰੀ ਕਰਕੇ ਫਰਾਰ ਹੋ ਗਿਆ। ਗੁਰਦੁਆਰਾ ਸਿੰਘ ਸਭਾ ਦੇ ਸੇਵਾਦਾਰ ਮੋਹਨ ਸਿੰਘ ਨੇ ਦੱਸਿਆ ਕਿ ਜਦੋਂ ਬਾਈਕ ਨਹੀਂ ਮਿਲੀ ਤਾਂ CCTV ਕੈਮਰੇ ਚੈੱਕ ਕੀਤੇ ਗਏ ਤਾਂ ਪਤਾ ਚੱਲਿਆ ਕਿ ਇੱਕ ਸ਼ਾਤਰ ਚੋਰ ਦੇ ਵੱਲੋਂ ਬਾਈਕ ਚੋਰੀ ਕਰ ਲਈ ਗਈ। ਇਸ ਦੀ ਜਾਣਕਾਰੀ police ਨੂੰ ਦਿੱਤੀ ਗਈ ਹੈ ਤੇ police ਵੱਲੋਂ ਚੋਰ ਦੀ ਭਾਲ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾ ਮਾਮਲਾ ਨਹੀਂ ਕਿ ਜਦੋਂ ਇਹ ਬਾਈਕ ਚੋਰੀ ਹੋਈ ਹੈ, ਇਸ ਤੋਂ ਪਹਿਲਾਂ ਵੀ ਇਸੇ ਇਲਾਕੇ ਦੇ ਵਿੱਚ ਕਈ ਵਾਹਨ ਲਗਾਤਾਰ ਚੋਰੀ ਹੋ ਚੁੱਕੇ ਨੇ।
ਮੇਰਾ ਨਾਮ ਮੋਹਨ ਸਿੰਘ ਹੈ ਜੀ। ਮੈਂ ਇੱਥੇ GURDASPUR 'ਚ ਹੀ ਰਹਿੰਦਾ। ਵੈਸੇ ਮੈਂ ਰੋਜ਼ ਹੀ ਆਉਂਦਾ, ਆ ਕੇ ਮਹਾਰਾਜ ਦੀ ਸੇਵਾ ਕਰੀਦੀ ਹੈ। ਤੇ ਕੱਲ੍ਹ ਵੀ ਮੈਂ ਉਸੇ ਹਿਸਾਬ ਨਾਲ ਆਇਆ, ਇੱਥੇ ਮੋਟਰਸਾਈਕਲ ਖੜ੍ਹਾ ਕੀਤਾ, ਅੰਦਰ ਗਿਆ, ਅੰਦਰ ਹੀ ਅਰਦਾਸ ਹੋਈ ਹੈ, ਉਸੇ ਤਰ੍ਹਾਂ ਹੀ ਸੇਵਾ ਹੋਈ ਮਹਾਰਾਜ ਦੀ ਕਰਕੇ ਆਇਆ। ਬਾਹਰ ਆਏ ਹਾਂ ਤੇ ਮੋ- ਮੋਟਰਸਾਈਕਲ ਹੈ ਨਹੀਂ ਇੱਥੇ। ਫਿਰ ਉਹ ਇਹਨਾਂ ਸੇਵਾਦਾਰਾਂ ਨੇ ਉਹ ਕੈਮਰਾ ਚੈੱਕ ਕੀਤਾ, ਉਹਦੇ ਵਿੱਚ ਉਹ ਬੰਦੇ ਦੀ ਫੋਟੋ ਆਈ, ਵੀਡੀਓ ਵੀ, ਸਭ ਕੁਝ ਉਹ ਉਹ ਹੀ ਰਿਲੀਜ਼ ਹੋਈ। ਸੱਤ ਵਜੇ ਗਏ ਆ police ਸਟੇਸ਼ਨ ਇੱਥੇ ਸਿਟੀ, ਉੱਥੇ ਹੀ ਕੰਪਲੇਂਟ ਕਰਤੀ ਆਪਣੀ। ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਹਾਂ ਜੀ, ਅਸੀਂ ਕਰਾਂਗੇ ਕੋਸ਼ਿਸ਼, ਲੱਭੇਗਾ।
ਹਾਲੇ ਤੱਕ ਕਾਰਵਾਈ ਕੋਈ ਹੋਈ ਨਹੀਂ।
ਇੱਥੇ ਗੁਰਦੁਆਰਾ ਸਾਹਿਬ ਨਹੀਂ ਕੋਈ।
ਨਹੀਂ, ਗੁ- ਗੁਰਦੁਆਰਾ ਸਾਹਿਬ ਨਹੀਂ ਹੋਈ ਮੇਰੇ ਖਿਆਲ ਨਾਲ ਇੱਧਰ।
ਹਾਂ, ਮੈਂ ਸ਼ਹਿਰ ਚ ਹੁੰਦੀ ਹੋ ਗਿਆ। ਮੰਗ ਤੇ ਉਹੀ ਕਰਨਾ ਜੇ ਲੱਭ ਕੇ ਦਿੱਤਾ ਜਾਏ। ਇਹ ਮਿਹਨਤ ਕਰਕੇ ਲਿਆ ਇਦਾਂ।
ਮੇਰਾ ਨਾਮ ਮਲਕੀਤ ਸਿੰਘ, ਮੈਂ ਗੁਰ- ਗੁਰਦੁਆਰਾ ਸਿੰਘ ਸਭਾ ਵਿਖੇ ਬਤੌਰ ਗ੍ਰੰਥੀ ਦੀ ਡਿਊਟੀ ਨਿਭਾ ਰਿਹਾ ਤੇ ਅਸੀਂ police police ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਸਰਦਾਰ ਮੋਹਨ ਸਿੰਘ ਦਾ ਮੋਟਰਸਾਈਕਲ, ਜੋ ਕਿ ਰੋਜ਼ ਆ ਗੁਰਦੁਆਰਾ ਸਾਹਿਬ ਵਿਖੇ ਸ਼ਾਮ ਨੂੰ ਆ ਕੇ ਸੇਵਾ ਕਰਦੇ ਆ, ਉਹਨਾਂ ਦਾ ਮੋਟਰਸਾਈਕਲ ਲੱਭਣ ਵਿੱਚ ਪੂਰੀ ਤੋਂ ਪੂਰੀ ਕੋਸ਼ਿਸ਼ ਕੀਤੀ ਜਾਵੇ। ਅਸੀਂ ਸਰਕਾਰ ਤੋਂ, police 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 ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਉਹਨਾਂ ਦਾ ਜੋ ਮੋਟਰਸਾਈਕਲ ਆ ਉਹਨਾਂ ਨੂੰ ਲੱਭ ਕੇ ਦਿੱਤਾ ਜਾਵੇ ਤੇ ਅੱਗੇ ਤੋਂ ਇਹੋ ਜਿਹੀ ਕੋਈ ਵੀ ਘਟਨਾ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਇਹੋ ਜਿਹੀ ਘਟਨਾ ਗੁਰਦੁਆਰਾ ਸਾਹਿਬ ਜਾਂ ਕਿਤੇ ਹੋਰ ਵੀ ਲਾਗੇ ਸਾਗੇ ਕੋਈ ਮੰਦਰਾਂ ਵਿੱਚ ਨਾ ਹੋਏ। ਇੱਦਾਂ ਦੇ ਮਾਹੌਲ ਇੱਥੇ ਗਾਰਡ ਲਾਏ ਜਾਣ, ਅਸੀਂ ਇਹੋ ਮੰਗ ਕਰਦੇ ਹਾਂ।